ਆਪ ਜੀ ਦਾ ਸਾਰਿਆਂ ਦਾ Punjabi Visha ਚੈਨਲ ਉੱਤੇ ਬਹੁਤ ਬਹੁਤ ਸਵਾਗਤ। ਅੱਜ ਅਸੀਂ ਕਰਾਂਗੇ ਚਿੱਠੀ ਪੱਤਰ। ਚਿੱਠੀ ਪੱਤਰ ਲਿਖਣ ਲਈ ਕੁਝ ਜ਼ਰੂਰੀ ਗੱਲਾਂ ਨੇ, ਉਹ ਇਸ ਪ੍ਰਕਾਰ ਨੇ। ਚਿੱਠੀ ਵਿੱਚ ਉਸੇ ਤਰ੍ਹਾਂ ਹੀ ਲਿਖੋ ਜਿਸ ਤਰ੍ਹਾਂ ਤੁਸੀਂ ਆਮ ਗੱਲਾਂ ਕਰਦੇ ਹੋ, ਕਿਉਂਕਿ ਚਿੱਠੀ ਇੱਕ ਪ੍ਰਕਾਰ ਦੀ ਗੱਲਬਾਤ ਹੀ ਹੁੰਦੀ ਹੈ। ਜਿਹੜੇ ਆਪਣੇ ਬਹੁਤੇ ਨਜ਼ਦੀਕੀ ਹੋਣ, ਉਹਨਾਂ ਲਈ ਅਪਣੱਤ ਵਾਲੇ ਭਾਵਾਂ ਨਾਲ ਭਰੀ ਚਿੱਠੀ ਲਿਖੋ, ਪਰ ਅਜਨਬੀਆਂ ਨੂੰ ਵੀ ਪਰਾਏ ਨਾ ਸਮਝੋ, ਸਗੋਂ ਉਹਨਾਂ ਨਾਲ ਵੀ ਕੁਝ ਨਾ ਕੁਝ ਅਪਣੱਤ ਪੈਦਾ ਕਰੋ। ਚਿੱਠੀ ਵਿਚਲੀਆਂ ਗੱਲਾਂ ਨੂੰ ਲਿਖਣ ਤੋਂ ਪਹਿਲਾਂ ਉਸ ਦਾ ਠੀਕ ਤੇ ਢੁਕਵੇਂ ਤਰੀਕੇ ਨਾਲ ਆਰੰਭ ਕਰੋ। ਜੋ ਕੋਈ ਤੁਸੀਂ ਕਹਿਣਾ ਚਾਹੁੰਦੇ ਹੋ, ਉਸ ਨੂੰ ਸਪਸ਼ਟ ਤੇ ਸੰਖੇਪ ਰੂਪ ਵਿੱਚ ਲਿਖੋ ਅਤੇ ਇੱਧਰ ਉੱਧਰ ਦੀਆਂ ਫਜ਼ੂਲ ਗੱਲਾਂ ਲਿਖਣ ਤੋਂ ਪਰਹੇਜ਼ ਕਰੋ। ਚਿੱਠੀ ਲਿਖਦਿਆਂ ਪਿਆਰ, ਹਮਦਰਦੀ ਤੇ ਨਰਮੀ ਦਾ ਪੱਲਾ ਨਾ ਛੱਡੋ ਤੇ ਕੌੜੀਆਂ, ਕਾਟਵੀਆਂ, ਚੁੱਭਵੀਆਂ, ਵਿਅੰਗ ਭਰੀਆਂ ਤੇ ਅਗਲੇ ਦੀ ਹੇਠੀ ਕਰਨ ਵਾਲੀਆਂ ਗੱਲਾਂ ਨਾ ਲਿਖੋ। ਚਿੱਠੀ ਦੀ ਬੋਲੀ ਸਰਲ ਅਤੇ ਸੌਖੀ ਰੱਖੋ। ਅਜਿਹੇ ਸ਼ਬਦ ਨਾ ਵਰਤੋ ਜਿਹੜੇ ਔਖੇ ਤੇ ਰੜਕਵੇਂ ਹੋਣ ਤੇ ਤੁਹਾਡੇ ਪਾਠਕ ਦੀ ਸਮਝ ਵਿੱਚ ਨਾ ਆਉਣ। ਵਿਸਰਾਮ ਚਿੰਨ੍ਹਾਂ ਦੀ ਵੀ ਠੀਕ-ਠੀਕ ਵਰਤੋਂ ਕਰੋ, ਨਹੀਂ ਤਾਂ ਕਈ ਵਾਰੀ ਤੁਹਾਡੇ ਵਾਕਾਂ ਦੇ ਅਰਥ ਹੋਰ ਦੇ ਹੋਰ ਨਿਕਲ ਜਾਣਗੇ। ਚਿੱਠੀ ਉੱਤੇ ਤਾਰੀਖ, ਮਿਤੀ ਲਿਖਣੀ ਨਾ ਭੁੱਲੋ। ਸਭ ਤੋਂ ਪਹਿਲਾਂ ਅਸੀਂ ਲਿਖ ਕਰਾਂਗੇ ਅਰਜ਼ੀ। ਅਰਜ਼ੀ ਜਿਹੜੀ ਹੈ, ਉਹ ਅਸੀਂ ਮੁੱਖ ਅਧਿਆਪਕ ਜੀ ਨੂੰ ਲਿਖਦੇ ਹਾਂ। ਪੜ੍ਹਨ ਵਾਲੇ ਵਿਦਿਆਰਥੀ ਜਿਹੜੇ ਨੇ, ਪੜ੍ਹਨ ਵਾਲੇ ਬੱਚੇ ਜਿਹੜੇ ਨੇ, ਇਹ ਮੁੱਖ ਅਧਿਆਪਕ ਨੂੰ ਅਰਜ਼ੀ ਲਿਖਦੇ ਆ। ਇਸ ਦਾ ਫਾਰਮੈਟ ਹੋਏਗਾ ਸੇਵਾ ਵਿਖੇ ਮੁੱਖ ਅਧਿਆਪਕ ਜੀ ਡੈਸ਼ ਸਕੂਲ ਡੈਸ਼ ਸ਼ਹਿਰ। ਉਸ ਤੋਂ ਇੰਪੋਰਟੈਂਟ ਚੀਜ਼ ਹੈ ਵਿਸ਼ਾ। ਵਿਸ਼ਾ ਲਿਖਣਾ ਬਹੁਤ ਜ਼ਰੂਰੀ ਹੈ। ਜ਼ਰੂਰੀ ਕੰਮ ਲਈ ਜਾਂ ਬੇਨਤੀ ਆਪਾਂ ਕੋਈ ਵੀ ਕਰ ਸਕਦੇ ਹਾਂ, ਬਿਮਾਰੀ ਵਾਸਤੇ ਲਿਖ ਸਕਦੇ ਹਾਂ, ਫੀਸ ਮਾਫੀ ਲਈ ਲਿਖ ਸਕਦੇ ਹਾਂ। ਸ਼੍ਰੀ ਮਾਨ ਜੀ, ਬੇਨਤੀ ਇਹ ਹੈ ਕਿ ਮੈਂ ਇਸ ਕਲਾਸ ਦਾ ਵਿਦਿਆਰਥੀ ਹਾਂ, ਅੱਗੇ ਜੋ ਕੁਝ ਵੀ ਲਿਖਣਾ ਹੋਵੇ, ਔਰ ਅਖੀਰ ਵਿੱਚ ਧੰਨਵਾਦ ਸਾਹਿਤ ਔਰ ਆਪ ਜੀ ਦਾ ਆਗਿਆਕਾਰੀ। ਬੱਚੇ, ਵਿਦਿਆਰਥੀ, ਪੜ੍ਹਨ ਵਾਲੇ ਜਦੋਂ ਵੀ ਅਰਜ਼ੀ ਲਿਖਣਗੇ, ਉਹ ਇੱਥੇ ਆਗਿਆਕਾਰੀ ਲਿਖਣਗੇ। ਆਪ ਜੀ ਦਾ ਆਗਿਆਕਾਰੀ, ਨਾਮ, ਜਮਾਤ, ਰੋਲ ਨੰਬਰ ਔਰ ਹੇਠਾਂ ਸਭ ਤੋਂ ਆ ਜਾਏਗੀ ਮਿਤੀ। ਇਹ ਸੀ ਸਾਡੀ ਅਰਜ਼ੀ। ਉਸ ਤੋਂ ਬਾਅਦ ਅਸੀਂ ਦੂਸਰਾ ਅਖਬਾਰੀ ਪੱਤਰ। ਅਖਬਾਰੀ ਪੱਤਰ ਉੱਤੇ ਸਭ ਤੋਂ ਪਹਿਲਾਂ ਆਪਣਾ ਉੱਪਰ ਐਡਰੈਸ ਲਿਖਣਾ ਹੁੰਦਾ। ਐਡਰੈਸ ਜਿਹੜਾ ਅਸੀਂ ਬੋਰਡ ਦੇ ਇਮਤਿਹਾਨਾਂ ਦੇ ਵਿੱਚ ਪ੍ਰੀਖਿਆ ਭਵਨ ਡੈਸ਼ ਸ਼ਹਿਰ ਤੇ ਤਰੀਕ। ਉਸ ਤੋਂ ਹੇਠਾਂ ਅਸੀਂ ਲਿਖਣਾ ਸ਼ੁਰੂ ਕਰਦੇ ਹਾਂ ਸੇਵਾ ਵਿਖੇ। ਕਿਸ ਨੂੰ ਅਸੀਂ ਲਿਖਣੀ ਅਖਬਾਰੀ ਪੱਤਰ? ਸੰਪਾਦਕ ਸਾਹਿਬ ਜੀ। ਅਖਬਾਰ ਦਾ ਨਾਂ ਕੀ ਹੈ? ਰੋਜ਼ਾਨਾ ਅਜੀਤ। ਕਿੱਥੋਂ ਛਪਦੀ ਹੈ? ਜਲੰਧਰ ਤੋਂ। ਵਿਸ਼ਾ ਅਸੀਂ ਜਿਸ ਬਾਰੇ ਲਿਖਣਾ ਚਾਹੁੰਦੇ ਹਾਂ, ਮਿਲਾਵਟ ਸੰਬੰਧੀ ਜਿਹੜਾ ਲੇਖ ਅਸੀਂ ਅਖਬਾਰ ਵਿੱਚ ਛਪਾਉਣਾ ਚਾਹੁੰਦੇ ਹਾਂ, ਅਸੀਂ ਵਿਸ਼ਾ ਉਹ ਮੈਂਸ਼ਨ ਕਰਾਂਗੇ ਇੱਥੇ। ਉਸ ਤੋਂ ਬਾਅਦ ਸ਼੍ਰੀ ਮਾਨ ਜੀ, ਜੋ ਵੀ ਤੁਸੀਂ ਆਪਣਾ ਵਿੱਚ ਲਿਖਣਾ ਹੈ ਉਹ ਲਿਖਣਾ ਹੈ, ਔਰ ਉਸ ਤੋਂ ਬਾਅਦ ਅਖੀਰ ਵਿੱਚ ਧੰਨਵਾਦ ਲਿਖਣਾ ਬਹੁਤ ਜ਼ਰੂਰੀ ਹੈ। ਜਿੰਨੀਆਂ ਵੀ ਅਸੀਂ ਜਿਹੜੀਆਂ ਨੇ ਪੱਤਰ ਜਿਹੜੇ ਅਸੀਂ ਲਿਖਦੇ ਹੈਗੇ ਆ, ਉਹਨਾਂ ਦੇ ਵਿੱਚ ਧੰਨਵਾਦ ਕਰਨਾ ਬਹੁਤ ਜ਼ਰੂਰੀ ਹੈ, ਚਾਹੇ ਉਹ ਅਰਜ਼ੀ ਹੈ, ਚਾਹੇ ਵਪਾਰਕ ਪੱਤਰ ਹੈ, ਚਾਹੇ ਅਖਬਾਰੀ ਪੱਤਰ ਹੈ, ਚਾਹੇ ਉਹ ਸਰਕਾਰੀ ਪੱਤਰ ਹੈ, ਚਾਹੇ ਉਹ ਨਿੱਜੀ ਪੱਤਰ ਹੈ। ਠੀਕ ਹੈ। ਇਹਨਾਂ ਦੇ ਹੇਠਾਂ ਆਪ ਜੀ ਦਾ ਵਿਸ਼ਵਾਸ ਪਾਤਰ ਡੈਸ਼ ਨਾਮ। ਅਖਬਾਰੀ ਪੱਤਰ ਦੇ ਨੀਚੇ ਲੈਟਰ ਬਣਾਉਣ ਦੀ, ਜਿਹੜੀ ਪੱਤਰ ਬਣਾਉਣ ਦੀ ਕੋਈ ਲੋੜ ਨਹੀਂ। ਇਸੇ ਪ੍ਰਕਾਰ ਸਰਕਾਰੀ ਪੱਤਰ ਹੈ, ਪ੍ਰੀਖਿਆ ਭਵਨ ਡੈਸ਼ ਸ਼ਹਿਰ ਔਰ ਮਿਤੀ। ਐਡਰੈਸ ਸਾਡਾ ਜਿਹੜਾ ਹੈ ਬੋਰਡ ਦੇ ਇਮਤਿਹਾਨਾਂ ਦੇ ਵਿੱਚ ਸੇਮ ਰਹੇਗਾ। ਸੇਵਾ ਵਿਖੇ ਪ੍ਰਧਾਨ ਸਾਹਿਬ, ਨਗਰ ਪਾਲਿਕਾ ਜਲੰਧਰ। ਵਿਸ਼ਾ ਸੜਕਾਂ ਦੀ ਅਸੀਂ ਕਹਿ ਸਕਦੇ ਮੁਰੰਮਤ ਜਾਂ ਸੜਕਾਂ ਦਾ ਟੁੱਟੇ ਹੋਣਾ, ਸਾਫ਼ ਸਫਾਈ ਨਾ ਹੋਣਾ। ਠੀਕ ਹੈ। ਸ਼੍ਰੀਮਾਨ ਜੀ, ਅੱਗੇ ਅਸੀਂ ਆਪਣਾ ਮਟੀਰੀਅਲ ਇਹਦੇ 'ਚ ਲਿਖਾਂਗੇ। ਔਰ ਅਖੀਰ ਵਿੱਚ ਫਿਰ ਆ ਗਿਆ ਧੰਨਵਾਦ ਸਾਹਿਤ, ਆਪ ਜੀ ਦਾ ਵਿਸ਼ਵਾਸ ਪਾਤਰ। ਮੁਹੱਲਾ ਨਿਵਾਸੀ ਲਿਖ ਰਹੇ ਹੋ ਤਾਂ ਮੁਹੱਲਾ ਨਿਵਾਸੀ, ਜੇ ਤੁਸੀਂ ਇਕੱਲੇ ਲਿਖ ਰਹੇ ਹੋ ਤੇ ਇਕੱਲੇ ਦਾ ਨਾਮ ਆ ਜਾਏਗਾ। ਇਸੇ ਪ੍ਰਕਾਰ ਵਪਾਰਕ ਪੱਤਰ ਹੈ। ਵਪਾਰਕ ਪੱਤਰ ਵਿੱਚ ਵੀ ਅਸੀਂ ਆਪਣਾ ਐਡਰੈਸ ਲਿਖਣਾ ਹੈ, ਪ੍ਰੀਖਿਆ ਭਵਨ ਡੈਸ਼ ਸ਼ਹਿਰ ਡੈਸ਼ ਮਿਤੀ, ਸੇਵਾ ਵਿਖੇ ਮਲਹੋਤਰਾ ਬੁੱਕ ਡਿਪੂ, ਕੋਈ ਵੀ ਆਪਾਂ ਲਿਖ ਸਕਦੇ ਹਾਂ, M B D house, railway road, Jalandhar. ਔਰ ਵਿਸ਼ਾ ਕੀ ਹੈ? ਤੁਸੀਂ ਕਿਤਾਬਾਂ ਮੰਗਵਾਉਣੀਆਂ ਚਾਹੁੰਦੇ ਹੋ, ਵਿਸ਼ਾ ਉਹ ਲਿਖੋਗੇ। ਸ਼੍ਰੀਮਾਨ ਜੀ, ਅੱਗੇ ਤੁਸੀਂ ਆਪਣਾ ਉਹਨਾਂ ਨੂੰ ਜੋ ਵੀ ਸੰਬੋਧਨ ਸ਼ਬਦ ਤੁਸੀਂ ਲਿਖਣੇ ਹੈ। ਫਿਰ ਜਿਹੜੀਆਂ ਕਿਤਾਬਾਂ ਮੰਗਾਉਣੀਆਂ ਨੇ ਉਹਨਾਂ ਦੀ ਸੂਚੀ ਜਿਹੜੀ ਉਹ ਵਰਣਨ ਕੀਤੀ ਗਈ ਹੋਵੇ। ਫਿਰ ਧੰਨਵਾਦ ਸਾਹਿਤ, ਆਪ ਜੀ ਦਾ ਵਿਸ਼ਵਾਸ ਪਾਤਰ ਡੈਸ਼ ਨਾਮ। ਇਹ ਹੋ ਗਿਆ ਸਾਡਾ ਵਪਾਰਕ ਪੱਤਰ। ਨਿੱਜੀ ਪੱਤਰ ਜਿਹੜੇ ਨੇ ਉਹ ਅਸੀਂ ਆਪਣੇ ਜਿਹੜੇ ਹੈ ਜਾਂ ਉਹਨਾਂ ਨੂੰ ਅਸੀਂ ਘਰੇਲੂ ਪੱਤਰ ਕਹਿ ਦਿੰਦੇ ਹਾਂ, ਅਸੀਂ ਆਪਣੇ ਰਿਸ਼ਤੇਦਾਰਾਂ ਨੂੰ, ਪਿਤਾ ਜੀ ਨੂੰ, ਭਰਾ ਨੂੰ, ਦੋਸਤ ਨੂੰ ਲਿਖਦੇ ਹਾਂ। ਔਰ ਇਹ ਨਿੱਜੀ ਪੱਤਰ ਦੇ ਵਿੱਚ ਜਿਹੜਾ ਐਡਰੈਸ ਉੱਤੇ ਸਾਡਾ ਪਤਾ ਜਿਹੜਾ ਹੈ ਉਹ ਪ੍ਰੀਖਿਆ ਭਵਨ ਡੈਸ਼ ਸ਼ਹਿਰ ਔਰ ਮਿਤੀ ਦਾ ਵਰਣਨ ਕਰਨ ਤੋਂ ਬਾਅਦ ਅਸੀਂ ਜਿਹੜਾ ਇਹ ਸੰਬੋਧਨੀ ਸ਼ਬਦ ਹੈ, ਜੇਕਰ ਅਸੀਂ ਪਿਤਾ ਜੀ ਨੂੰ ਲਿਖ ਰਹੇ ਹਾਂ, ਸਤਿਕਾਰਯੋਗ ਪਿਤਾ ਜੀ ਸਤਿ ਸ਼੍ਰੀ ਅਕਾਲ, ਇਹਦੇ ਵਿੱਚ ਵਿਸ਼ਾ ਲਿਖਣ ਦੀ ਲੋੜ ਨਹੀਂ ਹੈ। ਸਿਰਫ ਇੱਕ ਘਰੇਲੂ ਪੱਤਰ ਹੈ, ਨਿੱਜੀ ਪੱਤਰ ਹੈ, ਜਿਹਦੇ ਵਿੱਚ ਅਸੀਂ ਵਿਸ਼ਾ ਨਹੀਂ ਲਿਖਦੇ। ਦੋਸਤ ਨੂੰ ਲਿਖ ਰਹੇ ਹੋ, ਮੇਰੇ ਪਿਆਰੇ ਦੋਸਤ, ਮੇਰੇ ਪਿਆਰੇ ਭਰਾ ਲਿਖ ਸਕਦੇ ਹੋ। ਫਿਰ ਉਸ ਤੋਂ ਬਾਅਦ ਜਿਹੜਾ ਇਹ ਆਪਣਾ ਸਤਿ ਸ਼੍ਰੀ ਅਕਾਲ ਲਿਖਣ ਤੋਂ ਬਾਅਦ ਤੁਸੀਂ ਆਪਣੇ ਚਿੱਠੀ ਦਾ ਵਰਣਨ ਕਰ ਸਕਦੇ ਹੋ, ਜੋ ਕੁਛ ਆਪਣਾ ਤੁਸੀਂ ਦੱਸਣਾ ਚਾਹੁੰਦੇ ਹੋ। ਔਰ ਅਖੀਰ ਦੇ ਵਿੱਚ ਇਹਦੇ ਵਿੱਚ ਕੋਈ ਧੰਨਵਾਦ ਕਰਨ ਦੀ ਲੋੜ ਨਹੀਂ ਹੁੰਦੀ, ਇਹ ਸਾਡੇ ਆਪਣੇ ਨੇ, ਠੀਕ ਹੈ, ਆਪਣੇ ਹੈ, ਸੋ ਇਹਦੇ ਵਿੱਚ ਧੰਨਵਾਦ ਨਹੀਂ ਕਰਨਾ। ਉਸ ਤੋਂ ਬਾਅਦ ਜਿਹੜਾ ਹੈ ਤੁਹਾਡਾ ਰਿਸ਼ਤਾ ਜਿਹੜਾ, ਜੇਕਰ ਪਿਤਾ ਨੂੰ ਲਿਖ ਰਹੇ ਹੋ ਤੇ ਆਪ ਜੀ ਦਾ ਸਪੁੱਤਰ ਆ ਜਾਏਗਾ, ਜੇ ਤੁਸੀਂ ਚਾਚੇ ਨੂੰ ਲਿਖ ਰਹੇ ਹੋ ਆਪ ਜੀ ਦਾ ਭਤੀਜਾ ਭਤੀਜੀ ਆ ਜਾਏਗਾ, ਜਾਂ ਦੋਸਤ ਨੂੰ ਲਿਖ ਰਹੇ ਹੋ, ਭਰਾ ਵੱਡੇ ਨੂੰ ਲਿਖ ਰਹੇ ਹੋ, ਵੱਡੀ ਭੈਣ ਨੂੰ ਲਿਖ ਰਹੇ ਹੋ, ਉਸੇ ਪ੍ਰਕਾਰ ਆਪਣਾ ਰਿਸ਼ਤੇ ਨਾਲ ਸੰਬੰਧਿਤ ਜਿਹੜਾ ਹੈ ਉਹ ਤੁਸੀਂ ਹੇਠਾਂ ਲਿਖ ਦੇਣਾ ਹੈ। ਔਰ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਜਿਹੜੀ ਹੈ, ਥੱਲੇ ਨੀਚੇ ਅਸੀਂ ਪੱਤਰ ਬਣਾਵਾਂਗੇ ਹੇਠਾਂ, ਔਰ ਪੱਤਰ ਸਿੰਪਲ ਹੀ ਡੱਬਾ ਬਣਾ ਕੇ ਜਿਹੜਾ ਹੈ ਅਸੀਂ ਸ਼ੋਅ ਕਰਾਂਗੇ ਕਿ ਸਾਨੂੰ ਇਹ ਪਤਾ ਹੈ ਕਿ ਇਹ ਪੱਤਰ ਜਿਹੜਾ ਹੈ ਡਾਕ ਰਾਹੀਂ ਜਾਣਾ ਹੈ। ਇਹਦੇ ਵਿੱਚ ਮੋਸਟ ਇੰਪੋਰਟੈਂਟ ਹੈ ਪੱਤਰ, ਠੀਕ ਹੈ। ਦੂਸਰੀਆਂ ਅਰਜ਼ੀ ਹੋ ਗਈ, ਅਖਬਾਰੀ ਪੱਤਰ ਹੋ ਗਿਆ, ਸਰਕਾਰੀ ਪੱਤਰ ਹੋ ਗਿਆ, ਵਪਾਰਕ ਪੱਤਰ ਹੈ, ਉਹਨਾਂ ਵਿੱਚ ਵਿਸ਼ਾ ਬਹੁਤ ਹੀ ਜ਼ਰੂਰੀ ਹੈ। ਔਰ ਅਰਜ਼ੀ ਦੇ ਵਿੱਚ ਜਿਹੜਾ ਆਗਿਆਕਾਰੀ ਲਿਖਣਾ, ਉਹਦੇ ਵਿੱਚ ਵਿਸ਼ਵਾਸ ਪਾਤਰ ਨਹੀਂ ਲਿਖਣਾ, ਕਿਉਂਕਿ ਤੁਸੀਂ ਜਿਹੜੇ ਹੈ ਪੜ੍ਹਨ ਵਾਲੇ ਵਿਦਿਆਰਥੀ ਹੋ, ਪੜ੍ਹਨ ਵਾਲੇ ਬੱਚੇ ਹੋ। ਜਿਹੜੀ ਵਪਾਰਕ ਪੱਤਰ ਹੈ, ਅਖਬਾਰੀ ਪੱਤਰ ਹੈ, ਸਰਕਾਰੀ ਪੱਤਰ ਹੈ, ਉਹਦੇ ਵਿੱਚ ਤੁਸੀਂ ਵਿਸ਼ਵਾਸ ਪਾਤਰ ਲਿਖੋਗੇ। ਉਮੀਦ ਹੈ ਤੁਹਾਨੂੰ ਸਮਝ ਆ ਗਈ ਹੋਵੇਗੀ। ਧੰਨਵਾਦ।